ਉਧਰ ਹੋਏ ਬਾਈ ਸਾਈਡ ਤੇ
ਠੀਕ ਆ ਢੂਹੀ 'ਚ ਸੱਟ ਹੈ ਮੇਰੇ। ਢੂਹੀ 'ਚ ਸੱਟ ਹੈ ਇੱਕ ਲੱਤ ਤੇ ਮਾੜੀ ਜਿਹੀ।
ਫਤਿਹਗੜ੍ਹ ਸਾਹਿਬ ਜਾ ਰਹੇ ਤੇ ਅਸੀਂ ਟਰਾਲੇ ਨੂੰ ਪਾਸ ਕਰਦੇ ਤੇ ਸਾਨੂੰ ਪਿਕਅਪ ਵਾਲੇ ਨੇ ਟ੍ਰਿਪਲ ਪਾਸ ਕਰਕੇ ਵਿਚਾਲੇ ਪਿਕਅਪ ਡਾਤੀ ਅਸੀਂ ਜਦੋਂ ਬ੍ਰੇਕ ਮਾਰੇ ਟਰੈਕ ਦੇ ਟਰਾਲੀ ਪਲਟ ਗਈ।
ਹੂੰ ਹੂੰ। ਅਹ ਕ- ਅਹ ਜਿਹੜੇ ਪਿਕਅਪ ਦੇ ਹੋਰ ਟਰਾਲੀਆਂ ਪਾਈਆਂ ਨੇ ਕਿੰਨੀਆਂ ਟਰਾਲੀਆਂ
ਇਹ ਇੱਕ ਟਰਾਲੀ ਪਾਈ ਹੋਈ ਸੀ ਪਿਕਅਪ ਦੇ।
ਤੁਹਾਨੂੰ ਜੱਜਮੈਂਟ ਨਹੀਂ ਹੋਈ ਫਿਰ?
ਜੱਜਮੈਂਟ ਤਾਂ ਉਹਨੇ ਜਦੋਂ ਮੂਹਰੇ ਲਿਆ ਕੇ ਫਸਾਤੀ ਪੂਰਾ ਪੂਰਾ ਥੋਂ ਰਹਿ ਗਿਆ ਸੀ ਪਾਸ ਕਰ ਰਹੇ ਸੀਗੇ ਉਦੋਂ ਹੀ ਪਤਾ ਲੱਗਿਆ ਬਸ ਉਦੋਂ ਇੱਕੋ ਲੱਤ ਟਰੈਕ ਦੇ ਸੀ ਬ੍ਰੇਕ ਮਾਰੇ ਤਾਂ ਟਰਾਲੀ ਪਲਟੀ।
ਟਰਾਲੀ ਪਲਟ ਕਿੰਨੇ ਬੰਦੇ ਤੁਸੀਂ ਟਰਾਲੀ ਵਿੱਚ ਸੀ 10 ਬੰਦੇ ਤੇ
ਅਸੀਂ 10 ਬੰਦੇ ਦੇ ਚਾਰ ਬੰਦੇ ਟਰੈਕ ਤੇ ਤੇ ਬਾਕੀ ਟਰਾਲੀ 'ਚ।
ਫਿਰ ਕਿਹਨੇ ਕੱਢਿਆ ਕਿ- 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 ਕਿਹਨੇ ਕੱਢਿਆ ਬਾ- ਅੰਦਰੋਂ ਤੁਸੀਂ
ਸੱਟਾਂ ਕਿਹਦੇ ਕਿਹਦੇ ਲੱਗੀਆਂ?
ਨਾ ਟਰਾਲੀ ਪਲਟ ਗਈ ਆਪੇ ਨਿਕਲ ਗਈ।
ਜਾਂ ਟਰਾਲੀ ਪਲਟੀ ਆ ਤੁਹਾਡੇ ਕਿੱਥੇ ਕਿੱਥੇ ਲੱਗੀਆਂ ਨੇ ਸੱਟਾਂ
ਉਰੀ ਆ ਸੱਟ ਬਸ ਟਾਂਕੇ ਲੱਗੇ ਤਿੰਨ ਚਾਰ।
ਬਾਕੀ ਜਿਹੜੇ ਮੂਹਰੇ ਟਰੈਕਟਰ ਤੇ ਜੋ ਬੈਠੇ ਸੀ ਉਹ ਤੇ ਉਹਨਾਂ ਦੇ ਕਿੱਥੇ ਕਿੱਥੇ ਸੱਟਾਂ?
ਆਹੀ ਮੁੰਡੇ ਤੀਗੇ ਮੇਰੇ ਨਾਲ ਟਰੈਕਟਰ ਤੇ ਕੋਈ ਸੱਟ ਲੱਗੀ ਨਹੀਂ ਹੈਗੀ ਬਚਤ ਰਹਿ ਗਈ।
ਬਸ ਠੀਕ ਹੈ ਜੀ ਓਕੇ।
ਟਰੈਕਟਰ ਤਾਂ ਪਲਟੀ ਨਹੀਂ ਹੈਗਾ ਇਕੱਲੀ ਟਰਾਲੀ ਹੀ ਪਲਟੀ ਜਦੋਂ ਬ੍ਰੇਕ ਮਾਰੇ।
ਕੀ ਲੱਗਦਾ ਜਿਹੜੇ ਵੱਡੀ ਜਿਹੜੀ ਹੈਗੀ ਆ ਅਣਗਹਿਲੀ ਆ ਉਹਨਾਂ ਦੀ ਕਿਉਂ ਵੱਡਾ ਹਾਦਸਾ ਹੋ ਸਕਦਾ ਸੀ ਜਿਵੇਂ ਤੇਜ਼
ਉਹ ਤਾਂ ਹੋ ਹੀ ਸਕਦਾ ਸੀ ਜਦੋਂ ਟ੍ਰਿਪਲ ਪਾਸ ਕਰਦੇ ਨੇ ਹੁਣ ਆਪਾਂ ਕਿਸੇ ਚੀਜ਼ ਨੂੰ ਪਾਸ ਕਰਨ ਲੱਗੇ ਨਾ ਉਹ ਇਦੋਂ ਬਾਅਦ ਪਾਸ ਕਰਦੇ ਨੇ ਤਾਂ ਵਿਚਾਲੇ ਆਪਣੀ ਉਹ ਫਸ ਗਈ ਜੇ ਨਾ ਕਰਦੇ ਤਾਂ ਆਪਾਂ ਲੰਘੇ ਜਾਂਦੇ।
ਹੂੰ ਸੜਕ ਸਿੰਗਲ ਵੇ ਆ ਉਹ।
ਹੂੰ ਹੂੰ
ਸਿੰਗਲ ਆ ਸੜਕ ਤਾਂ।
ਹੁਣ ਟਰੈਕਟਰ ਦਾ ਹੋਇਆ।
ਟਰੈਕ ਦਾ ਹਾਂ ਨੁਕਸਾਨ ਹੋਇਆ। ਟਰੈਕ ਦਾ ਉਹ ਜਦੋਂ ਵਿਚਾਲੇ ਫਸ ਗਿਆ ਉਹਦੇ ਵਿੱਚ ਪਿਕਅਪ ਚ ਰੈਡੀਏਟਰ ਰੂਟਰ ਫੁੱਟ ਗਿਆ।
ਟਰਾਲੀ
ਪਿਕਅਪ ਵਾਲਾ ਚਲਿਆ ਗਿਆ ਭੱਜ ਗਿਆ ਉਹ ਤਾਂ
ਉਹ ਤਾਂ ਭੱਜ ਗਿਆ ਤਾਂ ਰੁਕੀ ਨਹੀਂ।
ਟਰਾਲੀ ਵੀ ਪਲਟ ਗਈ ਨਾਲੇ।
ਹਾਂ ਟਰਾਲੀ ਪਲਟ ਗਈ ਸੀ।
ਅਹ ਕਿਹੜੀ ਜਗ੍ਹਾ ਤੋਂ ਆ ਰਹੇ ਤੁਸੀਂ ਇਸ
ਅਸੀਂ ਕਿਸ਼ਨਗੜ੍ਹ ਤੋਂ ਮਾਨਸਾ।
ਕੇਸ ਆਇਆ ਕਾਹਦੇ ਨਾਲ ਐਕਸੀਡੈਂਟ ਹੈ ਕਿੰਨੇ ਕੁ ਇੰਜਰਡ ਨੇ
ਅ, ਇੱਕ ਪੇਸ਼ੈਂਟ ਦੇ ਜ਼ਿਆਦਾ ਇੰਜਰੀਜ਼ ਹੈ ਲਖਵੀਰ ਸਿੰਘ ਨਾਮ ਹੈ। ਇਹ ਬੌੜਾ ਪਿੰਡ ਐਕਸੀਡੈਂਟ ਹੋਇਆ 108 ਐਂਬੂਲੈਂਸ ਲੈ ਕੇ ਆਈ ਹੈ। ਉਹਦੇ ਮੱਥੇ ਤੇ ਸੱਟ ਹੈ ਉਹਦੇ ਟਾਂਕੇ ਲਾ ਰਹੇ ਆ ਬਾਕੀਆਂ ਦੇ ਮਾੜੀਆਂ ਮੋਟੀਆਂ ਸੱਟਾਂ ਨਾਲ ਹੈ ਆ।
ਐਕਸੀਡੈਂਟ ਕਾਹਦੇ ਨਾਲ ਹੋਇਆ ਪਤਾ ਲੱਗਿਆ ਕੁਛ?
ਕੁਝ ਓਵਰਟੇਕ ਕਰ ਰਹੇ ਸੀ ਇਹ ਟਰੈਕਟਰ ਤੇ ਸੀ। ਇਹ ਦੱਸ ਰਹੇ।
ਕਿੰਨੇ ਜਣੇ ਸੀਗੇ ਨਾਲ ਜਿਹੜੇ ਇੰਜਰਡ ਹੋਏ?
ਨਾਲ ਤਿੰਨ ਜਣੇ ਹੋਰ ਹੈ।
ਉਹਨਾਂ ਦੇ ਕਿੱਥੇ ਕਿੱਥੇ ਸੱਟਾਂ?
ਇੱਕ ਦੇ ਪੈਰ ਤੇ ਹੈ ਇੱਕ ਦੇ ਬੈਕ ਏਕ ਹੈ ਔਰ ਇੱਕ ਦੇ ਮੋਢੇ ਤੇ ਹੈ।